ਸਾਰੀ ਰਾਤ ਅਜੇ ਚੱਲਣਾ ਆ, ਮੈਂ ਜਾ ਕੇ ਆਪਣਾ ਰੱਬ ਰੱਬ ਕਰਨਾ ਆ। ਉਹ thank you ਤੁਹਾਡਾ, ਤੁਸੀਂ ਕਥਾ ਸੁਣੀ ਔਰ ਇੱਥੇ ਆਏ ਆ। ਜਿਹੜੇ ਬੱਚੇ ਨੂੰ ਡਾਲਰ ਰਹਿ ਗਏ ਹੋਣ, ਉਹ ਮੈਨੂੰ ਉੱਥੇ ਦਰਬਾਰ 'ਚ ਸ਼ਨੀਵਾਰ ਨੂੰ ਮਿਲ ਲਵੇ। ਇੱਕ ਵਜੇ ਉੱਥੇ ਕਥਾ ਚੱਲਦੀ ਆ ਦੁਪਹਿਰੇ। ਕੋਈ ਚੜਾਵਾ ਨਹੀਂ ਹੈ, ਕੋਈ ਗੱਲ ਬੰਦਾ ਕਿਸੇ ਕੋਲੋਂ ਦੁਖੀ ਹੋਵੇ ਉਹ ਮਿਲ ਲਵੇ। ਤੇ ਜਾਂ ਮੰਨਣੇ ਵਾਲੋ ਕੋਈ ਬਾਹਰ ਜਾਣ ਦਾ ਚਾਹਵਾਨ ਹੋਵੇ ਉਹ ਵੀ ਜ਼ਰੂਰ ਦੱਸੇ। ਮੈਂ ਸਰਹਾਲੀ ਪਿੰਡ ਦੇ ਵਿੱਚ ਅਨਾਉਂਸ ਕੀਤਾ ਸੀ ਕਿ ਮੈਂ ਪੰਜ ਬਜ਼ੁਰਗਾਂ ਨੂੰ ਜਿਨ੍ਹਾਂ ਦੀ ਸੱਠ ਪੈਂਹਠ ਸਾਲ ਤੋਂ ਉਮਰ ਜ਼ਿਆਦਾ ਹੋਵੇ ਉਹਨਾਂ ਨੂੰ ਕੈਨੇਡਾ ਲਿਜਾਣਾ। ਤੇ ਮੈਨੂੰ ਨੱਥੇਵਾਲ ਵੀ ਸਰਹਾਲੀ ਵਾਂਗੂ ਹੀ ਪਿਆਰਾ ਆ। ਤੇ ਆਪਾਂ ਇਸ ਪਿੰਡ ਵਿੱਚ ਵੀ ਅਨਾਉਂਸ ਕਰਦੇ ਆ, ਕੋਈ ਕੋਈ ਬਜ਼ੁਰਗ ਸਿਆਣਾ ਜਿਹਨੇ ਕਦੀ ਕੰਟਰੀ ਨਾ ਕੋਈ ਦੇਖੀ ਹੋਵੇ ਉਹ ਮੇਰੇ ਕੋਲ ਪੇਪਰ ਵਰਕ ਪੁੱਛ ਲਵੇ, ਮੈਂ ਉਹਨੂੰ ਕੈਨੇਡਾ ਲੈ ਕੇ ਜਾਊਂਗਾ ਆਪਣੇ ਰਿਸ਼ਤੇਦਾਰ ਤੇ ਜ਼ਰੂਰ, ਇੱਕ ਮਹੀਨੇ ਡੇਢ ਮਹੀਨੇ ਬਾਅਦ। ਔਰ ਉਹਦਾ ਕੋਈ ਪੈਸਾ ਨਹੀਂ ਲੱਗਣ ਦਿੰਦਾ, ਕੋਈ ਪੈਸਾ ਨਹੀਂ ਲੱਗਣ ਦਿੰਦਾ। ਇੱਕ ਬੰਦਾ ਮੈਨੂੰ ਕਹਿੰਦਾ ਤੁਹਾਡੇ ਪਿੰਡ ਦਾ, ਮੈਂ ਬਾਬਾ ਤੈਨੂੰ ਤਾਂ ਮੰਨੂ, ਮੈਨੂੰ ਪਾਸਪੋਰਟ ਤੋਂ ਬਿਨਾਂ ਹੀ ਲੈ ਜਾ। ਮੈਂ ਕਿਹਾ ਫੇਰ ਨਹੀਂ ਮੰਨਣਾ ਕਦੀ ਤੇਰਾ। ਮੈਂ ਕਿਹਾ ਤੈਨੂੰ ਤਾਂ ਮੈਂ ਸ਼ਿਪ 'ਚ ਵੀ ਨਹੀਂ ਲਿਜਾ ਸਕਦਾ, ਉਹ ਵੀ ਬਾਰਡਰ ਤੇ ਫੇਸ ਸਟੈਂਪ ਲੱਗਦੀ ਆ। ਨਹੀਂ ਨਹੀਂ, ਕਹਿੰਦਾ ਮੈਂ ਤਾਂ ਮੰਨੂ ਜਾਂ ਲੈ ਜੂ। ਮੈਂ ਕਿਹਾ ਵੀ ਉਹ ਗੱਲਾਂ ਤਾਂ ਨਹੀਂ ਚੱਲਣੀਆਂ, ਪਾਸਪੋਰਟ ਜ਼ਰੂਰੀ ਆ।
ਵੀਡੀਓ ਬਣਾਈ ਹੁਣ ਬੋਲਣਾ।
ਜਾਂ ਪਾਸਪੋਰਟ ਤੁਸੀਂ ਤੁਹਾਡੇ ਕੋਲ ਹੋਏਗਾ ਮੈਂ ਤਦ ਤੁਹਾਡੇ ਲਈ ਕੁਝ ਕਰ ਸਕਦਾ। ਇਸ ਕਰਕੇ ਇੱਕ ਸਰਹਾਲੀ ਤੋਂ ਬੰਦੇ ਨੇ ਮੈਨੂੰ ਕਿਹਾ ਵੀ ਬਾਬਾ ਜੀ ਮੈਨੂੰ ਬਾਹਰ ਲੈ ਜਾਓ। ਮੈਂ ਕਿਹਾ ਠੀਕ ਆ। ਪੇਪਰ ਵਰਕ ਦੀ ਵੀ ਗੱਲ ਹੋਣ ਲੱਗ ਪਈ। ਮੈਨੂੰ ਕਹਿੰਦਾ ਮੈਂ ਜਾਣ ਲਈ ਤੇਰੇ ਨਾਲ ਤਿਆਰ ਆ। ਮੈਂ ਕਹਿੰਦਾ ਬੈਂਕ ਚੋਂ ਚਾਰ ਲੱਖ ਰੁਪਈਆ ਚੱਕਿਆ, ਉਹ ਦੇ ਦੇ, ਮੈਂ ਫੇਰ ਜਾਊਂ। ਮੈਂ ਉਹਨੂੰ ਕਿਹਾ ਵੀ ਤੂੰ ਅਜੇ ਰੁਕ ਜਾ, ਵੀ ਤੈਨੂੰ ਫੇਰ ਲੈ ਜਾਵਾਂਗੇ। ਨਹੀਂ ਨਹੀਂ, ਮੈਂ ਜਾਣ ਨੂੰ ਤਿਆਰ ਆ, ਚਾਰ ਲੱਖ ਰੁਪਈਆ ਬੈਂਕ ਦਾ ਦੇ। ਮੈਂ ਕਿਹਾ ਯਾਰ ਮੇਰਾ ਤਾਂ ਚਾਰ ਲੱਖ ਦਾ ਮੇਰਾ ਵੈਸੇ ਹੀ ਖਰਚਾ ਆ ਜਾਣਾ, ਪੇਪਰਾਂ ਤੇ ਆ ਜਾਣਾ। ਦੋ ਲੱਖ ਰੁਪਏ ਦੀ ਟਿਕਟ ਆ ਬਿਜ਼ਨਸ ਕਲਾਸ, ਤੁਹਾਨੂੰ ਵਧੀਆ ਬਿਜ਼ਨਸ ਟਿਕਟ ਲੈ ਕੇ ਦਊਂਗਾ, ਪਰ ਤੁਸੀਂ ਇੱਦਾਂ ਨਾ ਕਹੋ ਕਿ ਇਹਦੇ ਵਿੱਚ ਮੇਰਾ ਕੋਈ ਫਾਇਦਾ ਆ। ਮੈਂ ਆਪਣੇ ਮੰਮੀ ਡੈਡੀ ਨੂੰ ਵਿਦੇਸ਼ ਵਿੱਚ ਨਹੀਂ ਲਿਜਾ ਸਕਿਆ, ਮੈਂ ਤੁਹਾਨੂੰ ਲਿਜਾ ਕੇ ਮੈਂ ਆਪਣੇ ਮਨ ਦੀ ਸਿਰਫ ਇੱਕ ਇੱਛਾ ਜੀ ਪੂਰੀ ਕਰਦਾ ਫਿਰਦਾ, ਹੋਰ ਨਹੀਂ ਕੋਈ ਵਜ੍ਹਾ ਹੈ। ਵੈਸੇ ਉਹ ਉਹਨਾਂ ਨੇ ਬਹੁਤ ਮੁਲਕ ਘੁੰਮੇ ਸਨ, ਪਰ ਮੰਨਣੇ ਵਾਲਿਓ ਮੇਰੇ ਜਿਹੜੇ ਮਨ ਦੇ ਵਿੱਚ ਗੱਲਾਂ ਸਨ ਉਹ ਰਹਿ ਗਈਆਂ, ਕਿਉਂਕਿ ਉਸ ਵੇਲੇ ਉਮਰ ਵੀ ਪੰਦਰਾਂ ਕੁ ਸਾਲ ਦੀ ਸੀ। ਜਦੋਂ ਡੈਡੀ ਦੀ ਡੈਥ ਹੋਈ ਉਦੋਂ ਉਮਰ ਮੇਰੇ ਖਿਆਲ ਨਾਲ ਅੱਠ ਕੁ ਸਾਲ ਦੀ ਹੋਣੀ ਹੈ, ਜਦੋਂ ਮੰਮੀ ਡੈਥ ਹੋਈ ਤੇ ਪੰਦਰਾਂ ਕੁ ਸਾਲ ਉਮਰ ਹੋਣੀ ਹੈ। ਤੇ ਉਸ ਵੇਲੇ ਮੰਨਣੇ ਵਾਲਿਓ ਇੱਦਾਂ ਮੇਰਾ ਮਨ ਸੀ ਕਿ ਮੈਂ ਆਪਣੇ ਨਾਲ ਇਹਨਾਂ ਨੂੰ ਬਾਹਰ ਵਿਦੇਸ਼ ਵਿੱਚ ਲਿਜਾਇਆ ਕਰਾਂ। ਇੱਕ ਲੋਕ ਮੰਨਣੇ ਵਾਲਿਓ ਸੋਨੇ ਦੀਆਂ ਐਨਕਾਂ ਤੇ ਬਹੁਤ ਖਹਿਤੇ, ਉਹ ਕਹਿੰਦੇ ਜਿਹੜਾ ਬਾਬਾ ਹੁੰਦਾ ਉਹਦੇ ਕੱਪੜੇ ਗੰਦੇ ਪਾਏ ਹੋਣੇ ਚਾਹੀਦੇ ਔਰ ਉਹਦੇ ਬਾਲ ਖਿਲਰੇ ਹੋਣੇ ਚਾਹੀਦੇ, ਉਹ ਏਦਾਂ ਥੱਲੇ ਕਹਿੰਦੇ ਹੱਥ ਮਾਰੀ ਜਾ, ਉਹ ਹੁੰਦਾ ਬਾਬਾ।
ਔਰ ਜਾਂ ਬਾਬਾ ਇਦਾਂ ਦਾ ਦਿਖ ਜਵੇ, ਕਹਿੰਦੇ ਇਹ ਕਿਹੜਾ ਸਾਧ ਜਿਹੜਾ ਨਹਾਤਾ ਹੀ ਨਾ ਹੋਵੇ ਕਦੇ। ਦੋਨਾਂ ਪਾਸੇ ਲੋਕ ਚੱਲਦੇ ਆ। ਇਸ ਕਰਕੇ ਮੰਨਣੇ ਵਾਲਿਓ, ਮੈਂ ਨਿਆਣਿਆਂ ਨੂੰ ਕਿਹਾ ਵੀ ਗੱਡੀਆਂ ਦੇ ਵਿੱਚ ਬਾਲਟੀ ਭਰ ਕੇ ਪਾਣੀ ਦੀ ਰੱਖ ਲਓ, ਜਿਹੜਾ ਮੈਨੂੰ ਕਹੂੰਗਾ ਬਾਬਾ ਨਹਾਤਾ ਨਹੀਂ ਤੇ ਸਾਹਮਣੇ ਨਹਾਉਣ ਲੱਗ ਪੈਣਾ। ਹੋਰ ਦੱਸੋ, ਜਿਹੜਾ ਕਹੇਗਾ ਬਾਬਾ ਨਹਾਤਾ ਨਹੀਂ ਸਾਹਮਣੇ ਨਹਾਉਣ ਲੱਗ ਪਏ। ਜਿਹੜਾ ਕਹੇਗਾ ਬਾਬਾ ਏਦਾਂ ਨਹੀਂ ਹੁੰਦਾ, ਬਾਲ ਖਿਲਰੇ ਵਾਲਾ ਹੁੰਦਾ, ਦੋ ਜਣੇ ਫੜ ਕੇ ਮੇਰੇ ਬਾਲ ਖਿਲਾਰ ਦਿਓ ਸਿਰ। ਕਿਸੇ ਨੂੰ ਮੈਂ ਬਾਬਾ ਲੱਗਣ ਲੱਗ ਪਵਾਂ। ਤੁਸੀਂ ਇਹੀ ਗੱਲਾਂ 'ਚ ਫਸੇ ਹੋਏ ਆ, ਬਾਬਾ ਐ ਹੁੰਦਾ, ਬਾਬਾ ਐ ਹੁੰਦਾ, ਬਾਬਾ ਐ ਹੁੰਦਾ। ਅਸਲ ਵਿੱਚ ਮੰਨਣੇ ਵਾਲੋ ਬਾਦਸ਼ਾਹ ਕਹਿੰਦੇ ਆ, ਲੱਕੜੀ ਜਲੀ ਕੋਇਲਾ ਬਣੀ, ਕੋਲਾ ਜਲਿਆ ਬਣੀ ਰਾਖ, ਮੈਂ ਪਾਪਣ ਜਗ ਕੇ ਜਾਲ ਮੈਂ ਐਸੀ ਫਸੀ ਨਾ ਲੱਕੜੀ ਬਣੀ ਨਾ ਰਾਖ। ਕਹਿੰਦੇ ਕਿ ਕੋਈ ਇੱਥੇ ਜਿਹੜੇ ਕੋਲੇ ਵੀ ਹੋਣੇ ਆ ਨਾ, ਉਹ ਵੀ ਮੰਨਣੇ ਵਾਲੇ ਧੂਫ ਪਾਉਣ ਦੇ ਕੰਮ ਆਉਂਦੇ ਆ। ਬੰਦੇ ਨੇ ਚਲੇ ਜਾਣਾ, ਜਿਹੜਾ ਬੰਦਾ ਕਹਿੰਦਾ ਕੁਛ ਨਾਲ ਨਹੀਂ ਜਾਂਦਾ, ਉਹ ਉਹਨਾਂ ਵੀ ਮੇਰੀ ਗੱਲ ਕਰਾ ਦਿਓ ਜਾਂ ਇੱਕ ਹੋਰ ਮੈਕ ਫੜ ਲਿਓ, ਨਾਲ ਜਾਂਦਾ ਆ ਜ਼ਰੂਰ ਜਾਂਦਾ। ਨਾਲ ਤੁਹਾਡੀ ਇਬਾਦਤ ਜਾਂਦੀ ਆ, ਤੁਹਾਡੀ ਭਗਤੀ ਜਾਂਦੀ, ਤੁਹਾਡੇ ਚੰਗੇ ਕੰਮ ਜਾਂਦੇ ਆ। ਔਰ ਪੈਸੇ ਨਾਲ ਮੋਹ ਰੱਖੋ, ਸੋਨੇ ਦੇ ਨਾਲ ਮੋਹ ਰੱਖੋ, ਵੱਡੀਆਂ ਕੋਠੀਆਂ ਨਾਲ ਮੋਹ ਰੱਖੋ। ਜਿਹੜਾ ਬੰਦਾ ਕੋਠੀਆਂ ਨਾਲ ਪੈਸੇ ਨਾਲ ਮੋਹ ਨਹੀਂ ਨਾ ਰੱਖਦਾ, ਉਹ ਤਰੱਕੀ ਨਹੀਂ ਕਰਦਾ। ਮੈਂ ਆਪਣੀ ਹਰੇਕ ਕਥਾ 'ਚ ਕਹਿੰਦਾ ਵੀ ਤੁਹਾਡਾ ਪਿਆਰ ਪੈਸੇ ਨਾਲ, ਗੱਡੀਆਂ ਨਾਲ, ਕੋਠੀਆਂ ਨਾਲ ਹੋਣਾ ਚਾਹੀਦਾ। ਪਿੰਡ ਵਿੱਚ ਇਹ ਨਾ ਹੋਵੇ ਕਿ ਮੈਂ ਕਹਾਂ ਮੋਹ ਮਾਇਆ 'ਚ ਨਾ ਪਾਓ। ਮੈਂ ਤਾਂ ਆਪ ਮੋਹ ਮਾਇਆ 'ਚ ਫਸਿਆ। ਕਿੰਨੇ ਰੈਸਟੋਰੈਂਟ ਆ, ਇਹ ਪੈਸੇ ਦਾ ਮੋਹ ਆ। ਤੇ ਪੈਸੇ ਦਾ ਮੋਹ ਕਿਉਂ ਆ? ਨਸ਼ੇ ਲਈ ਨਹੀਂ, ਪੈਸੇ ਦਾ ਮੋਹ ਇਸ ਕਰਕੇ ਆ ਕਿ ਮੈਂ ਹਰੇਕ ਉੱਥੇ ਕੋਈ ਕੁੜੀ ਆ ਕੇ ਕਹਿੰਦੀ ਨਾ ਮੈਨੂੰ ਬਾਲੀਆਂ ਚਾਹੀਦੀਆਂ, ਤੇ ਮੰਨਣੇ ਵਾਲੋ ਪਤਾ ਨਹੀਂ ਅੱਜ ਤੱਕ ਹਜ਼ਾਰਾਂ ਦੇ ਹਿਸਾਬ ਨਾਲ ਬਾਲੀਆਂ ਕੁੜੀਆਂ ਨੂੰ ਦਿੱਤੀਆਂ, ਹਜ਼ਾਰਾਂ ਦੇ ਹਿਸਾਬ ਨਾਲ। ਇਹ 'ਚ ਕੋਈ ਰੋਬ ਨਹੀਂ ਹੈ, ਇਹ ਦਾਨ ਆ ਮੰਨਣੇ ਵਾਲਿਓ। ਔਰ ਦਾਨ ਜਿਹੜਾ ਹੁੰਦਾ ਇਹ ਸਰਕਾਰ ਆਪ ਕਰਵਾਉਂਦੇ ਆ। ਇੱਕ ਬੰਦਾ ਮੈਨੂੰ ਕਹਿੰਦਾ ਤੁਹਾਡਾ ਡੇਰਾ ਦਰਬਾਰ ਤੁਹਾਡਾ ਲੱਖ ਦਾ, ਜਦੋਂ ਮੈਂ ਕਿਹਾ ਆਹੋ, ਕਹਿੰਦਾ ਲੱਖ ਦਾ ਤਾਂ ਕਦੀ ਪੰਜਾਬ ਹੀ ਨਹੀਂ ਆਇਆ। ਮੈਂ ਕਿਹਾ ਕੱਲ ਆਏ ਸੀ, ਭੋਗ ਲਾ ਕੇ ਗਏ, ਪਕੌੜੇ ਖਾ ਕੇ ਗਏ। ਕਹਿੰਦਾ ਨਹੀਂ ਹੋ ਸਕਦਾ। ਮੈਂ ਫੇਰ ਉੱਥੇ ਅੱਜ ਲੱਖ ਦਾ ਤੇ ਇੱਥੇ ਆ ਕੇ ਬੈਠੇ ਆ, ਦੇਖ ਲਓ ਪੰਜਾਬ ਆਏ। ਇਹ ਲੱਖ ਦਾ ਤੇ ਨਹੀਂ ਆ ਦੋਨੇ ਮੁਲਕ, ਪਾਕਿਸਤਾਨ ਦੇ ਪੰਜਾਬ ਦੇ ਚੱਕਰ 'ਚ ਨਾ ਪਾਓ, ਸਭ ਇੱਕ ਆ। ਇਸ ਕਰਕੇ ਮੰਨਣੇ ਵਾਲਿਓ ਨਾਮ ਜਪੋ, ਇਬਾਦਤ ਕਰੋ, ਭਗਤੀ ਕਰੋ, ਇੰਨਾ ਨਾਮ ਜਪੋ ਕਿ ਰੱਬ ਤੁਹਾਡੇ ਤੇ ਖੁਸ਼ ਰਹੇ। ਔਰ ਜਿਹੜੀ ਸੰਗਤ ਨੇ ਮਿਲਣਾ ਉੱਤੇ ਸ਼ਨੀਵਾਰ ਮੈਨੂੰ ਮਿਲ ਲਿਆ ਕਰੇ। ਜਿਹੜੀ ਸੰਗਤ ਨੇ ਬਾਹਰ ਜਾਣਾ ਆ ਕਮੇਟੀ ਵਾਲਿਆਂ ਨੂੰ ਮਿਲ ਲਓ, ਪਰ ਪਹਿਲਾਂ ਮੈਂ ਡਾਕਟਰੀ ਕਰਾਉਣੀ ਆ, ਮੈਂ ਪਹਿਲਾਂ ਦੱਸ ਦਵਾਂ।
ਇਹ ਨਾ ਹੋਵੇ ਕੋਈ ਭਾਈ ਇਹਦੇ ਵਿੱਚ ਸਾਹ ਉਨੇ ਕੁ ਹੋਣ, ਬਾਅਦ ਤੁਸੀਂ ਮੇਰੇ ਸਿਰ ਪਾ ਦੋ ਗੱਲ। ਮੈਂ ਡਾਕਟਰੀ ਕਰਾਉਣੀ ਆ, ਜਾਂਦੇ ਜਾਂਦੇ ਨੇ ਵੀਡੀਓਆਂ ਬਣਾਈ ਜਾਣੀਆਂ ਬਈ ਭਾਈਆ ਗੱਲ ਕਰ ਸਾਰਿਆਂ ਨਾਲ, ਕਿਉਂਕਿ ਮੈਂ ਬਹੁਤ ਚੀਜ਼ਾਂ ਇਦਾਂ ਦੀਆਂ ਦੇਖੀਆਂ ਮੰਨਣੇ ਵਾਲੋ, ਤੁਹਾਨੂੰ ਮੈਂ ਦੱਸਾਂ ਬਹੁਤ ਜ਼ਿਆਦਾ। ਇੱਕ ਬੰਦੇ ਨੂੰ ਮੈਂ ਬਾਹਰ ਲੈ ਗਿਆ, ਕਹਿੰਦਾ ਮੈਂ ਨਸ਼ੇ ਨਹੀਂ ਕਰਦਾ। ਉਹਦੇ ਮੰਨਣੇ ਵਾਲੋ ਤਮਾਕੂ ਸਿਗਰਟਾਂ ਉੱਥੇ ਇਮੀਗ੍ਰੇਸ਼ਨ ਉੱਥੇ ਉਹਨਾਂ ਦੇ ਨਿਕਲੀਆਂ। ਇਦਾਂ ਝੂਠ ਬੋਲ ਕੇ ਵੀ ਕਦੀ ਝੂਠ ਨਾ ਬੋਲੋ। ਜਾਂ ਤੁਸੀਂ ਕਿਤੇ ਸਹੀ ਬੰਦੇ ਨਾਲ ਚੱਲੇ ਆ ਨਾ, ਨਾ ਮੈਂ ਬਦਮਾਸ਼ ਆ, ਨਾ ਮੈਂ ਲੜਾਈ ਕਰਨ ਵਾਲਾ, ਨਾ ਮੈਂ ਨਸ਼ੇ ਕਰਨ ਵਾਲਾ, ਨਾ ਮੈਂ ਮਾਂਸ ਖਾਣ ਵਾਲਾ। ਮੇਰੇ ਨਾਲ ਤੁਹਾਨੂੰ ਸਹੀ ਚੱਲਣਾ ਪੈਣਾ ਕਰਕੇ ਮੈਂ ਸਹੀ ਹਾਂ। ਮੈਨੂੰ ਲਾਲਚ ਕਿਸੇ ਚੀਜ਼ ਦੀ ਨਹੀਂ। ਮੈਂ ਸੰਗਤ ਨੂੰ ਇਹ ਵੀ ਨਹੀਂ ਕਹਿੰਦਾ ਕਦੀ ਵੀ ਕਿ ਉੱਥੇ ਮੈਨੂੰ ਮੰਨੋ। ਮੈਂ ਕਹਿੰਦਾ ਕਥਾ ਦੇ ਨਾਲ ਜੁੜੋ। ਜਿਹੜਾ ਕਥਾ ਦੇ ਨਾਲ ਜੁੜ ਗਿਆ, ਉਹ ਕਥਾ ਚਾਹੇ ਗੁਰਦੁਆਰਾ ਸਾਹਿਬ 'ਚ ਲੱਗੀ ਹੋਵੇ, ਚੱਲਦੀ ਹੋਵੇ, ਚਾਹੇ ਮੰਦਿਰ ਵਿੱਚ ਹੋਵੇ, ਚਾਹੇ ਦਰਬਾਰਾਂ ਤੇ ਹੋਵੇ, ਕਿਰਪਾ ਹੋ ਜਾਣੀ ਆ, ਰਹਿਮਤ ਹੋ ਜਾਣੀ ਆ। ਜੈ ਬਾਬਿਆਂ ਦੀ ਮੰਨਣੇ ਵਾਲਿਓ। ਔਰ ਅਗਲੇ ਸਾਲ ਜੂਨ ਵਿੱਚ ਵੀ ਇਹ ਮੈਨੂੰ ਕਹਿਣਗੇ ਕਲਾਕਾਰ ਲਾਉਣੇ ਆ ਦੋ, ਔਰ ਕਲਾਕਾਰ ਵਧੀਆ ਲਾਵਾਂਗੇ ਜਿਹੜੇ ਤੁਸੀਂ ਕਹੋਗੇ। ਔਰ ਮੰਨਣੇ ਵਾਲਿਓ, ਤੁਹਾਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਮੇਲੇ ਦੀਆਂ ਵਧਾਈਆਂ। ਔਰ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਕਦੇ ਵੀ ਚਾਹੀਦੀਆਂ ਹੋਣ, ਸਰਹਾਲੀਓਂ ਆ ਕੇ ਲੈ ਲਓ, ਜਾਂ ਤੁਸੀਂ ਮੈਨੂੰ ਇੱਥੇ ਦੀ ਕਮੇਟੀ ਕਹਿ ਦੇਗੀ ਕਿ ਸਕੂਲ ਦੇ ਵਿੱਚ ਜਾ ਕੇ ਕਾਪੀਆਂ ਕਿਤਾਬਾਂ ਵੰਡਣ ਆਓ, ਮੈਂ ਹਰੇਕ ਮਹੀਨੇ ਸਕੂਲ ਦੇ ਵਿੱਚ ਕਾਪੀਆਂ ਕਿਤਾਬਾਂ ਪਹੁੰਚਾ ਦਿਆ ਕਰੂੰ। ਔਰ ਬੱਚਿਆਂ ਨੂੰ ਕਾਪੀਆਂ ਦੀ ਪੈਨਾਂ ਦੀ ਕਦੀ ਕਮੀ ਨਹੀਂ ਆਈ। ਇਸ ਕਰਕੇ ਮੰਨਣੇ ਵਾਲੋ ਨਾਮ ਜਪੋ। ਔਰ ਜੈ ਬਾਬੇ, ਜਿੰਨੇ ਬੱਚੇ ਬੈਠੇ ਆ ਇਹਨਾਂ ਤੋਂ ਪਤਾ ਨਹੀਂ ਕਿਸੇ ਨੇ ਵੱਡਾ ਅਫਸਰ ਬਣ ਜਾਣਾ ਪੁਲਿਸ ਵਾਲਾ, ਪਤਾ ਨਹੀਂ ਕਿਸੇ ਨੇ ਡਾਕਟਰ ਬਣ ਜਾਣਾ, ਪਤਾ ਨਹੀਂ ਕਿਸੇ ਨੇ ਪਾਇਲਟ ਬਣ ਜਾਣਾ। ਇਹ ਰਹਿਮਤਾਂ ਆ। ਇਸ ਕਰਕੇ ਮਾਵਾਂ ਭੈਣਾਂ ਦੇ ਮੂਹਰੇ ਬੇਨਤੀ ਆ, ਇੱਥੋਂ ਰਹਿਮਤਾਂ ਦਾ ਦਰਬਾਰ ਆ, ਇੱਥੋਂ ਇੱਦਾਂ ਦੀਆਂ ਰਹਿਮਤਾਂ ਮਿਲਣੀਆਂ ਕਿ ਆਉਂਦੇ ਸਾਲ ਤੱਕ ਤੁਹਾਨੂੰ ਪਤਾ ਲੱਗ ਜਾਣਾ ਕਿ ਇੱਥੋਂ ਕਿਰਪਾ ਹੋਈ ਹੈ। ਬਹੁਤ ਵੱਡਾ ਦਰਬਾਰ ਆ। ਔਰ ਇੱਥੇ ਦੇ ਮੁੰਡੇ ਜਿੰਨੇ ਕਮੇਟੀ ਵਾਲੇ ਆ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਔਰ ਅਗਲੀ ਵਾਰ ਨੂੰ ਮੈਨੂੰ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਕਿ ਜਿਹੜੇ ਬੰਦੇ ਮੇਰੇ ਕੋਲ ਪਹਿਲੀ ਵਾਰ ਸਰਹਾਲੀ ਆਏ ਸੀ, ਉਹ ਬੰਦੇ ਇਕੱਠੇ ਰਹਿਣ। ਹਰੇਕ ਵਾਰੀ ਜਿਹੜੇ ਦੋ ਤਿੰਨ ਬੰਦੇ ਟੁੱਟਦੇ ਆ, ਉਹ ਟੁੱਟਣੇ ਹੀ ਨਹੀਂ ਚਾਹੀਦੇ ਹੈ। ਇਸ ਕਰਕੇ ਮੰਨਣੇ ਵਾਲੋ ਸਾਰੇ ਇਕੱਠੇ ਰਹੋ। ਔਰ ਮੇਲਾ ਤੁਸੀਂ ਪਿੰਡ ਵਾਲੇ ਰਲ ਮਿਲ ਕੇ ਕਰਾਉਂਦੇ ਆ। ਔਰ ਮੇਲੇ ਦਾ ਨਾਮ ਅਗਲੇ ਸਾਲ ਦੇਖਿਓ ਤੁਸੀਂ ਕਿੰਨਾ ਹੋਣਾ, ਤੁਸੀਂ ਕਹੋਗੇ ਕਿ ਮੌਜੀ ਸ਼ਾਹ ਨੇ ਗੱਲ ਕਹੀ ਸਾਂ। ਔਰ ਭਵਿੱਖਬਾਣੀਆਂ ਜਿਹੜੀਆਂ ਨਾ ਹੁੰਦੀਆਂ, ਮੈਂ ਮੰਨਣੇ ਵਾਲੋ ਫੇਸਬੁੱਕ ਨਹੀਂ ਚਲਾਉਂਦਾ, ਇੰਸਟਾਗ੍ਰਾਮ, ਯੂਟਿਊਬ ਮੇਰੇ ਤੋਂ ਕੁਛ ਨਹੀਂ ਚੱਲਦਾ। ਮੈਨੂੰ ਲੋਕ ਸਵਾਲ ਪੁੱਛਦੇ ਆ ਵੀ ਦੁਨੀਆ ਨੇ ਖਤਮ ਹੋ ਜਾਣਾ। ਮੰਨਣੇ ਵਾਲਿਓ ਯਾਦ ਰੱਖਿਓ, ਜੈਸ ਦੁਨੀਆ ਦਾ ਰਾਜਾ ਸਵੈਮ ਦਰਬਾਰ ਸਾਹਿਬ ਵਾਲਾ ਗੁਰੂ ਰਾਮਦਾਸ ਹੋਵੇ, ਉਹ ਜਹਾਨ ਨਾ ਡੁੱਬਣਾ ਤੇ ਨਾ ਕੋਈ ਡੁੱਬੇ ਡੁੱਬ ਸਕਦਾ। ਜੈਸ ਦੁਨੀਆ ਦਾ ਰਾਜਾ ਲੱਖ ਦਾਤਾ ਹੋਵੇ, ਬਾਬਾ ਫਰੀਦ ਸਾਹਿਬ ਹੋਣ, ਸ੍ਰੀ ਗੁਰੂ ਰਵਿਦਾਸ ਮਹਾਰਾਜ ਹੋਣ, ਭਗਵਾਨ ਵਾਲਮੀਕ ਹੋਵੇ, ਸਰਕਾਰ ਵਾਲਮੀਕ ਸਰਕਾਰ, ਸੋਹਣਾ ਰੁਤਬਾ ਸੋਹਣੇ ਮਾਲਕ ਦਾ, ਦੁਨੀਆ ਤੋਂ ਨਿਆਰਾ ਕੀ ਆਖਾਂ। ਜਦੋਂ ਇਹੋ ਜਿਹਾ ਰੁਤਬੇ ਵਾਲੀ ਸਰਕਾਰ ਦੁਨੀਆ ਤੇ ਦੁਨੀਆ ਦੀ ਰੱਖਿਆ ਕਰਦੀ ਹੋਵੇ, ਦੁਨੀਆ ਤੇ ਕੋਈ ਭੁਚਾਲ ਨਹੀਂ ਆਉਣਾ। ਯਾਦ ਰੱਖਿਓ, ਭੁਚਾਲ ਤੁਹਾਡੇ ਦਿਮਾਗ 'ਚ ਹੀ ਆ। ਐਵੇਂ ਕਿਸੇ ਦੇ ਮਗਰ ਲੱਗ ਕੇ ਚੀਜ਼ਾਂ ਨਾ ਵੇਚ ਦਿਓ ਘਰ ਦੀਆਂ, ਕੁਛ ਨਹੀਂ ਹੋਣਾ ਦੁਨੀਆ ਨੂੰ, ਯਾਦ ਰੱਖਿਓ। ਜੈ ਬਾਬੇ ਦੀ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ।